ਅੱਜ ਅਸੀਂ ਮੋਬਾਈਲ ਕਲੀਨਿਕਸ ਜਿਹੜੀਆਂ ਨੇ ਗੜੀਆਂ ਪਿੰਡਾਂ 'ਚ ਜਾ ਕੇ ਡਾਕਟਰਸ ਮੈਡੀਸਿਨਸ ਲੈ ਕੇ ਪਹੁੰਚ ਰਹੀਆਂ ਨੇ ਤੇ ਉਹਨਾਂ ਦੇ ਵਿੱਚ ਜਿਹੜੀਆਂ ਅੱਗੇ ਚੱਲ ਰਹੀਆਂ ਉਹਦੇ ਨਾਲ ਅੱਜ 5 ਹੋਰ ਐਂਬੂਲੈਂਸਿਸ ਜਿਹੜੀਆਂ ਨੇ ਐਡ ਕਰ ਰਹੇ ਅਸੀਂ ਮੋਬਾਈਲ ਕਲੀਨਿਕ ਤਾਂ ਕਿ ਲੋਕਾਂ ਤੱਕ ਅਸੀਂ ਕਿਉਂਕਿ ਜਦ ਜੋ ਪਾਣੀ ਸੁੱਕ ਰਿਹਾ ਪਿੱਛੇ ਜਾ ਰਿਹਾ ਇਹ ਲੋਕਾਂ ਦੀਆਂ ਪ੍ਰੋਬਲਮਸ ਵੱਧ ਰਹੀਆਂ ਤੇ ਇੱਕ ਇੱਕ ਪਿੰਡ 'ਚ ਅਸੀਂ ਪਹੁੰਚ ਕਰ ਸਕੀਏ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਕਲਿਨਿਕ ਜਿਹੜੀਆਂ ਨੇ ਦਨੀਆਂ ਵਧਾ ਰੇ ਆ ਅੱਜ ਸਾਡੇ ਨਾਲ ਸ਼ੈਮਾ ਕੰਪਨੀ ਇੰਸ਼ੂਰੈਂਸ ਕੰਪਨੀ ਹੈ ਉਹਨਾਂ ਨੇ ਵੀ ਐਸੋਸੀਏਟ ਕੀਤਾ ਤੇ ਅਸੀਂ ਇਹਨਾਂ ਨੂੰ ਜੀਆਂ ਨੂੰ ਕਹਿੰਦੇ ਆ ਅਸੀਂ ਹੋਰ ਜਿਹੜੀਆਂ ਵੀ ਲੋਕ ਸਾਡੇ ਨਾਲ ਜੁੜਨਾ ਚਾਹਣ ਰਲ ਕੇ ਅਸੀਂ ਜਦੋਂ ਇਹ ਸੇਵਾ ਕਰਾਂਗੇ ਤੇ ਮੈਨੂੰ ਲੱਗਦਾ ਕਿ ਆਉਣ ਵਾਲਾ ਸਮਾਂ ਅਸੀਂ ਪੰਜਾਬ ਦੇ ਲੋਕਾਂ ਦੀ ਹੋਰ ਬਿਹਤਰ ਜਿਹੜੀ ਹੈ ਮਦਦ ਕਰ ਸਕਦੇ ਆ ਉਹਨਾਂ ਨੂੰ ਸਹੂਲਤ ਦੇ ਸਕਦੇ ਆ ਲੋਕਾਂ ਦੀ ਜ਼ਰੂਰਤ ਬਹੁਤ ਹੈ ਲੋੜ ਬਹੁਤ ਹੈ ਤੇ ਮਿਲ ਕੇ ਹੀ ਸਾਰਾ ਕਾਰਜ ਜਿਹੜਾ ਹੈ ਉਹ ਕੀਤਾ ਜਾ ਸਕਦਾ ਸਾਰਾ ਆਪਣੇ ਹਸਪਤਲ ਵੱਲੋਂ ਤੁਸੀਂ ਐਂਬੂਲੈਂਸ ਚਾ ਰਹੇ ਹੋਰ ਕਿਹੜੀ ਗੱਲ ਇਹ ਸਸਤਾ ਵਾਲਾ ਨਾਮ ਰੋਕਦੇ ਦੇਖੋ ਇਸ ਤਰ੍ਹਾਂ ਕਿ ਇੱਕ ਨਾ ਕੋਲੈਬੋਰੇਟਿਵ ਐਪਰ ਟੂ ਦਾ ਖਾਲਸਾ ਆਈਡ ਇਹ ਸਾਰੇ ਨੂੰ ਲੀਡ ਕਰ ਰਹੀ ਹੈ ਉਹਦੇ ਵਿੱਚ ਅਕਾਲ ਬਰਕੀ ਫੌਜ ਵੀ ਹੈ ਉਹਦੇ ਵਿੱਚ ਬੀਬੀ ਕੋਲਾ ਹਸਪਤਲ ਡਾਕਟਰ ਰਮਨ ਬਹੁਤ ਸੇਵਾ ਕਰ ਰਹੇ ਨੇ ਨਾਲ ਸਾਡੇ ਜਿਵੇਂ ਅੱਜ ਸ਼ੈਮਾ ਆ ਗਈ ਹੈ ਤਾਂ ਦਾਦਰ ਗੁਰਦੁਆਰਾ ਜਿਹੜਾ ਬੰਬੇ ਹੈ ਸ੍ਰੀ ਗੁਰੂ ਸਿੰਘ ਸਭਾ ਉਹ ਵੀ ਨਾਲ ਸਪੋਰਟਿਵ ਨੇ ਮੁੰਬਈ ਦੀਆਂ ਹੋਰ ਤੰਕਾਂ ਪੂਨੇ ਦੀਆਂ ਤੰਕਾਂ ਮਤਲਬ ਬਹੁਤ ਸਾਰੇ ਲੋਕ ਮੈਡੀਸਨਸ ਤੇ ਹੋਰ ਸਾਰੀਆਂ ਚੀਜ਼ਾਂ ਵੀ ਦੇ ਰਹੇ ਨੇ ਇਸ ਕਰਕੇ ਇਹ ਸਾਂਝਾ ਉਪਰਾਲਾ ਕਿ ਇਹਦੇ ਨਾਲ ਅਸੀਂ ਲੋਕਾਂ ਤੱਕ ਜਿਹੜੀ ਹੈ ਆਵਾਜ਼ ਪਹੁੰਚਾ ਸਕੀਏ ਲੋਕਾਂ ਤੱਕ ਲੋਕਾਂ ਦੀ ਸੇਵਾ ਕਰ ਸਕੀਏ ਸਰ ਇਹ ਐਂਗਲੋਕ ਕਿਹੜੇ ਕਿਹੜੇ ਪਿੰਡਾਂ ਨੂੰ ਦੇਖੋ ਅਸੀਂ ਨਾ ਇਹਦੇ ਲਈ ਰੋਜ਼ ਰੂਟ ਪਲਾਨ ਕਰਦੇ ਆ ਸਾਨੂੰ ਕਾਲਸ ਵੀ ਆ ਜਾਂਦੀਆਂ ਨੇ ਕਿ ਸਾਡੇ ਇੱਥੇ ਜਿਆਦਾ ਲੋਡ ਹੈ ਉਹਦੇ ਮੁਤਾਬਕ ਵੀ ਰੂਟ ਪਲਾਨ ਹੋ ਜਾਂਦਾ ਪਰ ਅਸੀਂ ਇਹਨੂੰ ਬਲਾਕ ਵਾਈਜ਼ ਜਿਹੜਾ ਉਹਨਾਂ ਦੇ ਪਿੰਡਾਂ ਦੇ ਰੂਟ ਅਸੀਂ ਡਰਾਈਵਰਸ ਨੂੰ ਰੋਜ਼ ਸਵੇਰੇ ਯੋਗੀ ਰਾਤ ਅਸੀਂ ਪਲਾਨ ਕਰ ਲੈਂਦੇ ਆ ਡਾਕਟਰ ਅਮਨ ਸ਼ੇਰੇ ਇਹਨਾਂ ਨੂੰ ਸਾਰਿਆਂ ਨੂੰ ਗਾਈਡ ਕਰ ਦਿੰਦੇ ਨੇ ਵੀ ਐਲੀ ਲਾਈਨ ਤੇ ਜਾਣਾ ਇਹ ਅਸੀਂ ਜਿਹੜੀਆਂ ਨੇ ਆਉਣ ਵਾਲੇ ਦਿਨਾਂ ਚ ਅਸੀਂ ਸਮਝੋ ਕਿ ਊਮਨਸ ਲਈ ਬੱਕਰੀਆਂ ਵੀ ਅਸੀਂ ਚਲਾ ਰਹੇ ਆ ਇਹ ਫਾਜਲਗਾ ਤੋਂ ਲੈ ਕੇ ਤੇ ਇਹ ਡੇਰਾ ਬਾਬਾ ਨਾਨਕ ਦੇ ਬਾਰਡਰ ਤੱਕ ਸਾਰੇ ਬੰਨੇ ਜਿੱਥੇ ਤਰਾਸਦੀ ਉਥੇ ਸਾਰੀ ਜਗ੍ਹਾ ਦੇ ਉੱਤੇ ਮੋਬਾਈਲ ਕਲੀਨਿਕ ਜਿਹੜੀਆਂ ਚਲਦੀਆਂ ਨੇ ਕਲੀਨਿਕ ਆਨ ਫੀਲਸ ਹਾਂਜੀ ਸਭ ਕੁਝ ਹੈ ਜੀ ਈਵਨ ਜੇ ਕੋਈ ਹੋਰ ਸੰਸਥਾ ਵੀ ਜਿਹੜੀ ਹੈ ਉਹ ਕੈਂਪ ਲਾ ਰਹੀ ਹੈ ਸਾਡੇ ਵੱਲੋਂ ਉਹਨਾਂ ਨੂੰ ਵੀ ਆਫਰ ਹੈ ਕਿ ਮੈਡੀਸਿਨਸ ਅਸੀਂ ਅੱਗੇ ਵੀ ਦੇਦੇ ਹਾਂ ਕੋਈ ਹੋਰ ਲਗਾਣਾ ਚਾਹੁੰਦਾ ਹੈ ਕੰਮ ਕਰਨਾ ਚਾਹੁੰਦਾ ਹੈ ਉਹ ਵੀ ਸਾਡੇ ਤੋਂ ਮੈਡੀਸਿਨਸ ਲੈ ਸਕਦਾ ਸਰ ਇਹ ਜਿਹੜਾ ਤੁਸੀਂ ਬਰਾਲਾ ਕਰ ਰਹੇ ਹੋ ਇਹ ਕਿੰਨਾ ਚਿਰ ਚੱਲੇਗਾ ਵੇਖੋ ਅਸੀਂ ਲਗਾਤਾਰ ਹਾਲੇ 2 ਮਹੀਨੇ ਤੱਕ ਤੇ ਅਸੀਂ ਸੋਚਦੇ ਹਾਂ ਕਿ ਸਾਨੂੰ ਸਾਰੀਆਂ ਐਂਬੂਲੈਂਸਾਂ ਚਲਾਉਣੀਆਂ ਪੈਣਗੀਆਂ ਪਰ ਲੰਮੇ ਸਮੇਂ ਲਈ ਕੁਝ ਨਾ ਕੁਝ ਕਲੀਨਿਕ ਔਨ 휠ਸ ਜੜੀਆਂ ਨੇ ਉਹ 1 ਸਾਲ ਦੇ ਸਮੇਂ ਤੱਕ ਲਈ ਚੱਲਦੀਆਂ ਨੇ ਸਰ ਜੀ ਆਪ ਗੁਰਬੀਤ ਸਿੰਘਾ ਜੀ ਮੈਂ ਸੇਵਾਦਾਰ ਆ ਖਾਲਸਾ ਏਟ ਤੋਂ ਕੀ ਕਹਿਣਾ ਚਾਹੂਗਾ ਅਸੀਂ ਇਸ ਨੇ ਵੀ ਬੇਨਤੀ ਕਰਨਾ ਚਾਹੂਗਾ ਕਿ ਜਦੋਂ ਲੜਾਈ ਲੱਗਦੀ ਹੈ ਨਾ ਤੇ ਤਿੰਨ ਪੇਜੇ ਸੇ ਲੜਾਈ ਹੁੰਦੀ ਹੈ ਜਾਂ ਤਿੰਨ ਡਿਪਾਰਟਮੈਂਟਸ ਹੁੰਦੇ ਨੇ ਇੱਕ ਤੇ ਜਿਹੜਾ ਬਾਰਡਰ ਮੂਰੇ ਲੜਦੀ ਹੈ ਇੱਕ ਵਾਰਨੂ ਮੁੰਦੇ ਤੇ ਇੱਕ ਸਪਲਾਈ ਚੇਨ ਹੁੰਦੀ ਹੈ ਤੇ ਜਿਹੜਾ ਵਾਰਨੂ ਮੂਰ ਸਪਲਾਈ ਚੇਨ ਹੈ ਨਾ ਬਹੁਤ ਵਾਰ ਮੀਡੀਆ ਸਾਹਮਣੇ ਇਹ ਲੋਕਾਂ ਸਾਹਮਣੇ ਨਹੀਂ ਆਉਂਦਾ ਬਟ ਉਹ ਬਹੁਤ ਵੱਡੀ ਤਾਕਤ ਹੈ ਜੇ ਸਪਲਾਈ ਨਾ ਹੋਵੇ ਹਥਿਆਰੀ ਨਾ ਹੋ ਤਾਂ ਫੌਜ ਕੇਵਨ ਲੜੇਗੀ ਮੈਂ ਧੰਨਵਾਦ ਕਰਦਾ ਹਾਂ ਖਾਲਸਾ ਏਟ ਦਾ ਜਿਨ੍ਹਾਂ ਨੇ ਮੈਂ ਧੰਨਵਾਦ ਕਰਦਾ ਹਾਂ ਆ ਕੈਪਟਨ ਰਕੀ ਫੌਜ ਦਾ ਬਾਬਰ ਕੁਲ ਸਿੰਘ ਸਪਾ ਦਾ ਦਿੱਲੀ ਦੀ ਸਮੂਹ ਸੰਗਤ ਦਾ ਜੋ ਸਾਡੇ ਨਾਲ ਮੋੜੇ ਤੋਂ ਮੋੜੇ ਜੁੜੇ ਖੜੀ ਹੈ ਅੱਜ ਮੈਂ ਮੁੱਖ ਤੌਰ ਤੇ ਤੇ ਗੱਲ ਕਰਾਂਗਾ ਕਰਨਜੀ ਦਾ ਜੋ ਉੱਚੇ ਚੇਤਤੌਰ ਤੋਂ ਹਾਈਦਰਾਬਾਦ ਤੋਂ ਇੱਥੇ ਆਏ ਨੇ ਇਹਨਾਂ ਨੇ ਖਾਸੇ ਨੂੰ ਅੱਜ 15 ਲੱਖ ਦੀ ਜਿਹੜੀ ਸਹਾਇਤਾ ਰਕਮ ਦਿੱਤੀ ਹੈ ਮੁੱਖ ਤੌਰ ਤੇ ਹੜਪੀੜਤਾ ਲਈ ਤੇ ਨਾਲੇ ਅਸੀਂ ਸਾਂਝ ਪਾਈ ਹੈ ਔਰ ਇੱਕ ਲੰਬੀ ਸਾਂਝ ਜਾਣੀ ਹੈ ਕਿਸਾਨਾਂ ਲਈ ਪਰਿਵਾਰਾਂ ਲਈ ਗਰੀਬਾਂ ਲਈ ਬਾਕੀ ਜਿਹੜਾ ਅਸੀਂ ਕਹਿੰਦੇ ਹਾਂ ਨਾ ਚੜ੍ਹਦੀ ਕਲਾ ਵਾਲਾ ਪੰਜਾਬ ਖੁਸ਼ਹਾਲ ਪੰਜਾਬ ਉਹ ਜਿਸ ਤਰ੍ਹਾਂ ਅਸੀਂ ਜਾ ਸਕਦੇ ਆ ਤੇ ਬੇਸਿਕ ਪਰਪਸ ਇਹ ਹੈ ਕਿ ਆਹ ਇਕੱਠੇ ਹੋਈਏ ਆਪਣੇ ਆਪਣੇ ਡਿਪਾਰਟਮੈਂਟ ਸੰਭੀਏ ਕਿ ਵਾਟ ਤੋਂ ਵਾਟ ਲੋਕਾਂ ਤੱਕ ਅਸੀਂ ਪਹੁੰਚ ਕਰ ਸਕੀਏ ਸਰ ਇਹ ਐਂਬੂਲੈਂਸਰ ਜਦੋਂ ਜਾਏਗੀ ਉਸ ਨੂੰ ਰਾਤ ਨੂੰ ਵਾਪਸ ਵੀ ਆਏਗੀ ਨਾ ਉੱਥੇ ਸੇਵਾ ਕਰਦੀ ਰਹੇਗੀ ਰਾਤ ਸਰ ਇਹ ਇਹ ਡਿਪੈਂਡ ਕਰਦਾ ਹੈਗਾ ਕਿ ਆ ਉੱਥੇ ਨੀਡ ਕੀ ਹੈ ਜੇ ਉੱਥੇ ਨੀਡ ਨਹੀਂ ਹੈ ਤੇ ਵਾਪਸ ਆ ਜਾਂਦੀ ਹੈ ਫਿਰ ਨਵੇਂ ਰੂਟ ਤੇ ਨੈਕਸਟ ਡੇ ਜਾਂਦੀ ਹੈ ਜੇ ਉੱਥੇ ਨੀਡ ਹੈ ਤਾਂ ਉੱਥੇ ਸਟੇਸ਼ਨ ਹੋ ਜਾਂਦੀ ਹੈ ਵੇਨਾ ਸੀ ਗਰਾਉਂਡ ਅਸੈਸਮੈਂਟ ਜਾਲੂ ਕੀਤੀ ਹੋਈ ਹੈ ਜੇ ਸਾਨੂੰ ਲੱਗਦਾ ਹੈ ਕਿ ਉਥੇ ਜ਼ਿਆਦਾ ਨੀਡ ਹੈ ਵੀ ਆਰ ਆਲਸੋ ਪਲੈਨਿੰਗ ਕਿ ਅਸੀਂ ਉਥੇ ਕੈਂਪ ਪੀ ਇਸਟੈਬਲਿਸ਼ ਕਰ ਲਈਏ ਤਾਂ ਕਿ बार-बार ਐਂਬੂਲੈਂਸ ਨਾ ਜਾਵੇ ਤੇ ਪ੍ਰੋਪਰ ਉਥੇ ਕੈਂਪ ਹੋਵੇ ਤੇ ਸਾਡੇ ਨਾਲ ਕਰਨ ਜੀ ਮੈਂ ਆ ਰਿਕਵੈਸਟ ਹਿੰ ਮੀ ਕੈਨ ਐਡ ਸਮ ਮੋਰ ਪੁਆਇੰਟਸ ਮੇਰਾ ਨਾਮ ਕਰਮबीर ਸਿੰਘ ਰਾਯਾ ਜੀ ਮੈਂ ਸ਼ੇਮਾ ਜਨਰਲ ਇੰਸ਼ੋਰੈਂਸ ਨੂੰ ਰਿਪਰੈਜ਼ੈਂਟ ਕਰ ਰਿਹਾ ਮੈਂ ਬਸ ਇਨਾ ਕਹਿਣਾ ਚਾਹਾਂਗਾ ਕਿ ਇਸ ਸਮਾੜੇ ਟਾਈਮ ਤੇ ਸ਼ੇਮਾ ਜਨਰਲ ਇੰਸ਼ੋਰੈਂਸ ਪੰਜਾਬ ਦੇ ਜਨਤਾ ਔਰ ਪੰਜਾਬ ਦੇ ਕਿਸਾਨਾਂ ਨਾਲ ਖੜਾ ਹੈ ਸਤਿ ਸ਼ਕਾਲ ਜੀ